ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ, ਜਿਹਦੀ ਬਹੁਤ ਓਟ ਆਸਰਾ ਰਿਹਾ, ਗੁਰੂ ਰਾਮਦਾਸ ਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਭਾਨੇ, ਮੈਂ ਨਾ ਫੋਨ ਤੇਰਾ ਸਪੀਕਰ ਤੇ ਲਾਇਆ ਹੋਇਆ, ਸੰਗਤ ਸੁਣਨਾ ਚਾਹੁੰਦੀ ਆ, ਕਹਿੰਦੇ ਰਾਹ ਚੋਂ ਨਾ ਮੋੜ ਕੇ ਲੈ, ਦੱਸੀ ਕਿੱਥੇ ਲਿਆ ਗਿਆ? ਹਾਂ, ਮੈਂ ਰਾਹ 'ਚ ਧੂਰੀ ਨਿਕਲਿਆ ਆਪਣਾ, ਧੂਰੀ ਧੂਰੀ ਪਹੁੰਚ ਕੇ ਧੂਰੀ।
ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਭਾਨੇ ਸਿੱਧੂ ਦੇ ਉੱਪਰ 4 ਪਰਚੇ ਪਾਏ ਗਏ ਸੀ। ਉਸ ਤੋਂ ਬਾਅਦ ਉਸ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ ਸੀ। ਸਰਕਾਰ ਦੇ ਵੱਲੋਂ 10 ਤਰੀਕ ਦਾ ਸਮਾਂ ਜੋ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਦਿੱਤਾ ਗਿਆ ਸੀ, ਪਰ ਅੱਜ 12 ਤਰੀਕ ਨੂੰ ਭਾਨੇ ਸਿੱਧੂ ਨੂੰ ਰਿਹਾ ਕਰ ਦਿੱਤਾ ਗਿਆ ਅਤੇ ਲੱਖੇ ਸਿਧਾਣੇ ਨੇ ਧਰਨੇ ਦੇ ਵਿੱਚ ਭਾਨੇ ਸਿੱਧੂ ਨੂੰ ਫੋਨ ਲਾਇਆ ਅਤੇ ਆਖਿਆ, ਭਾਨੇ ਕਿੱਥੇ ਆ ਗਏ? ਭਾਨੇ ਨੇ ਦੱਸਿਆ ਵੀ ਮੈਂ ਪਿੰਡ ਪਹੁੰਚਣ ਵਾਲਾ। ਉਸ ਤੋਂ ਬਾਅਦ bhana sidhu ਆਪਣੇ ਪਿੰਡ ਵੀ ਪਹੁੰਚ ਗਿਆ, ਉਹ ਜੋ ਤੁਹਾਨੂੰ ਅਸੀਂ ਵੀਡੀਓ ਦਿਖਾ ਚੁੱਕੇ ਹਾਂ। ਤੇ ਬਹੁਤ ਹੀ ਪੰਜਾਬੀਆਂ ਨੇ ਵੱਡੀ ਜਿੱਤ ਹਾਸਲ ਕੀਤੀ ਹੈ, ਬਹੁਤ ਹੀ ਖੁਸ਼ਖਬਰੀ ਵੱਡੀ ਨਿਕਲ ਕੇ ਸਾਹਮਣੇ ਆਈ ਹੈ। bhana sidhu ਆਪਣੇ ਪਿੰਡ ਕੋਟਦੁਨੇ ਵਿੱਚ ਪਹੁੰਚ ਚੁੱਕਿਆ ਹੈ। ਭਾਨੇ ਸਿੱਧੂ ਤੇ ਉਸ ਦਾ ਪਰਿਵਾਰ ਕਾਫੀ ਜ਼ਿਆਦਾ ਉਡੀਕ ਰਿਹਾ ਸੀ। ਉਸ ਦੀ ਬੁੱਢੀ ਦਾਦੀ ਬਹੁਤ ਜ਼ਿਆਦਾ ਉਸ ਨੂੰ ਉਡੀਕ ਰਹੀ ਸੀ, ਕਹਿ ਰਹੀ ਸੀ ਕਿ ਮੇਰੇ ਦਿਲ ਦਾ ਟੁਕੜਾ bhana sidhu, ਤੇ bhana sidhu ਅੱਜ ਕੋਟਦੁਨੇ ਪਹੁੰਚ ਚੁੱਕਿਆ ਏ।